ਕੈਨੇਡਾ ਗਏ ਵਿਦਿਆਰਥੀਆਂ ਤੇ ਹੋਰ ਸੰਕਟ ਮੰਡਰਾਉਣ ਲੱਗਿਆ ਹੈ। ਕੈਨੇਡਾ ਦੇ ਵਿੱਚ ਦਸ ਹਜ਼ਾਰ ਵਿਦਿਆਰਥੀਆਂ ਤੇ ਸੰਕਟ ਹੈ। ਮੀਡੀਆ ਰਿਪੋਰਟਾਂ ਮੁਤਾਬਿਕ ਲੈਟਰ ਆਫ ਇੰਟੈਂਟ ਫਰਜ਼ੀ ਨਿਕਲੇ ਨੇ। ਇਹਨਾਂ ਵਿੱਚ ਸਭ ਤੋਂ ਵੱਧ ਵਿਦਿਆਰਥੀ ਪੰਜਾਬ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ ਅਤੇ ਇਸ ਤੋਂ ਬਾਅਦ ਦਿੱਲੀ ਅਤੇ ਗੁਜਰਾਤ ਦੇ ਵਿਦਿਆਰਥੀ ਇਹਨਾਂ ਵਿੱਚ ਸ਼ਾਮਲ ਨੇ, ਜਿਨ੍ਹਾਂ ਦੇ ਇਹ ਦਸਤਾਵੇਜ਼ ਨੇ ਜਿਹੜੇ ਪੇਸ਼ ਕੀਤੇ ਗਏ ਨੇ, ਉਹ ਫਰਜ਼ੀ ਨਿਕਲੇ ਨੇ। ਤਾਂ ਕੈਨੇਡਾ ਦੇ ਵਿੱਚ ਲਗਾਤਾਰ ਸਖਤਾਈ ਹੋ ਰਹੀ ਹੈ, ਤਾਂ ਹੁਣ ਫਿਰ ਦਸ ਹਜ਼ਾਰ ਵਿਦਿਆਰਥੀਆਂ ਦੇ ਉੱਤੇ ਸੰਕਟ ਦੀ ਘੜੀ ਆ ਸਕਦੀ ਹੈ, ਕਿਉਂਕਿ ਜਿਹੜੇ ਲੈਟਰ ਹੈ, ਲੈਟਰ ਆਫ ਇੰਟੈਂਟ ਹੈ, ਉਹ ਐਲ ਓ ਸੀ ਹੈ ਜਿਹੜੀ, ਉਹ ਕਿਤੇ ਨਾ ਕਿਤੇ ਫਰਜ਼ੀ ਸਾਬਤ ਹੋਏ ਨੇ, ਜਿਸ ਕਰਕੇ ਹੁਣ ਕੈਨੇਡਾ ਅੱਗੇ ਕਾਰਵਾਈ ਕਰ ਸਕਦਾ ਹੈ। ਤਾਂ ਵੱਡੀ ਖਬਰ ਹੈ, ਫਰਜ਼ੀ ਏਜੰਟਾਂ ਨੇ ਦਸ ਹਜ਼ਾਰ ਨੌਜਵਾਨਾਂ ਨੂੰ ਪੜ੍ਹਾਈ ਲਈ ਕੈਨੇਡਾ ਭੇਜਣ ਲਈ ਕਾਲਜਾਂ ਅਤੇ ਯੂਨੀਵਰਸਿਟੀਆਂ ਦੇ ਜਾਅਲੀ L O I, letter of intent ਅਤੇ ਫਰਜ਼ੀ ਪੇਸ਼ਕਸ਼ ਪੱਤਰਾਂ ਦੀ ਵਰਤੋਂ ਕੀਤੀ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪੰਜਾਬ ਦੇ ਨੌਜਵਾਨ ਨੇ। ਫਰਜ਼ੀ ਏਜੰਟਾਂ ਨੇ ਇਹ ਕਾਰਵਾਈ ਇਹ ਜਿਹੜਾ ਅੰਜਾਮ ਦਿੱਤਾ ਹੈ ਇਸ ਘਟਨਾ ਨੂੰ, ਯਾਨੀ ਕਿ ਇਹ ਖਤਰੇ 'ਚ ਪਾਇਆ ਭਵਿੱਖ ਬੱਚਿਆਂ ਦਾ। ਮੀਡੀਆ ਰਿਪੋਰਟ ਹੈ ਇੱਕ, ਉਸ ਦੇ ਹਵਾਲੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ। ਕੈਨੇਡਾ ਸਰਕਾਰ ਦੇ ਇਸ ਖੁਲਾਸੇ ਤੋਂ ਬਾਅਦ ਹਲਚਲ ਮਚ ਗਈ ਹੈ। ਕਈ ਕਾਲਜ ਸੰਚਾਲਕਾਂ ਨੂੰ ਸਜ਼ਾ ਮਿਲਣ ਦੀ ਵੀ ਸੰਭਾਵਨਾ ਹੈ। ਇਸ ਗੱਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਉਹਨਾਂ ਨੇ ਦਸਤਾਵੇਜ਼ਾਂ ਦੀ ਤਸਦੀਕ ਕੀਤੇ ਬਿਨਾਂ ਦਾਇਰ ਕਿਉਂ ਕੀਤਾ। ਕੈਨੇਡੀਅਨ ਸਰਕਾਰ ਦੀ ਰਿਪੋਰਟ ਅਨੁਸਾਰ ਇਸ ਸਾਲ ਪੰਜ ਲੱਖ ਤੋਂ ਵੱਧ ਵਿਦਿਆਰਥੀ ਵੀਜ਼ਾ ਅਰਜ਼ੀਆਂ ਦੀ ਕ੍ਰੋਸ ਚੈੱਕ ਕੀਤੀ ਜਾ ਰਹੀਆਂ ਨੇ। ਜਾਂਚ ਦੌਰਾਨ ਪੰਜ ਲੱਖ ਅਰਜ਼ੀਆਂ ਚੋਂ ਤਰਾਨਵੇਂ ਫੀਸਦ ਸਹੀ ਪਾਈਆਂ ਗਈਆਂ, ਪਰ ਦੋ ਫੀਸਦ ਅਰਜ਼ੀਆਂ 'ਚ ਜਾਅਲੀ ਦਸਤਾਵੇਜ਼ ਪਾਏ ਗਏ ਨੇ। ਕਈ ਮਾਮਲਿਆਂ ਵਿੱਚ ਕਾਲਜ, ਯੂਨੀਵਰਸਿਟੀਆਂ ਵੀਜ਼ਾ ਲਈ ਦਾਖਲ ਕੀਤੇ ਗਏ ਦਾਖਲਾ ਪੱਤਰਾਂ ਦੀ ਤਸਦੀਕ ਨਹੀਂ ਕਰ ਪਾ ਰਹੀਆਂ ਸਨ। ਤਾਂ ਇਹ ਵੱਡੀ ਕਾਰਵਾਈ ਹੋ ਸਕਦੀ ਹੈ। ਇੱਕ ਵੱਡਾ ਧੋਖਾਧੜੀ ਦਾ ਮਾਮਲਾ ਸਾਹਮਣੇ ਆਇਆ ਹੈ। ਪਿਛਲੇ ਸਾਲ ਕੈਨੇਡਾ ਵਿੱਚ ਇੱਕ ਵੱਡੀ ਧੋਖਾਧੜੀ ਦਾ ਮਾਮਲਾ ਸਾਹਮਣੇ ਆਇਆ ਸੀ। ਕਈ ਭਾਰਤੀ ਵਿਦਿਆਰਥੀਆਂ ਨੂੰ ਭਾਰਤ ਦੇ ਇੱਕ ਫਰਜ਼ੀ ਸਲਾਹਕਾਰ ਦੁਆਰਾ ਫਰਜ਼ੀ ਦਾਖਲਾ ਪੱਤਰ ਦੇ ਕੇ ਕੈਨੇਡਾ ਭੇਜਿਆ ਗਿਆ ਸੀ। ਕੈਨੇਡਾ ਪਹੁੰਚਣ ਤੇ ਜਦੋਂ ਇਸ ਗੱਲ ਦਾ ਖੁਲਾਸਾ ਹੋਇਆ ਤਾਂ ਵਿਦਿਆਰਥੀਆਂ ਨੂੰ ਵਾਪਸ ਭਾਰਤ ਭੇਜ ਦਿੱਤਾ ਗਿਆ। ਜਲੰਧਰ ਦੇ ਏਜੰਟ ਨੇ ਸੱਤ ਸੌ ਵਿਦਿਆਰਥੀ ਭੇਜੇ ਸਨ, ਜੋ ਜਾਣਕਾਰੀ ਹੈ। ਤਾਂ ਆਨਲਾਈਨ ਪੋਰਟਲ ਰਾਹੀਂ ਦਾਖਲਾ ਪੱਤਰ ਦੀ ਤਸਦੀਕ ਕਰਨ ਦੀ ਲੋੜ ਹੈ। ਤਾਂ ਇਹ ਵੱਡੀ ਖਬਰ ਹੈ ਕਿ ਦਸ ਹਜ਼ਾਰ ਵਿਦਿਆਰਥੀਆਂ ਦਾ ਭਵਿੱਖ ਸੰਕਟ ਵਿੱਚ ਆ ਸਕਦਾ ਹੈ। ਉਹ ਕਿਤੇ ਨਾ ਕਿਤੇ ਫੇਕ ਸਾਬਤ ਹੋਏ ਨੇ, ਫਰਜ਼ੀ ਪੇਸ਼ਕਸ਼ ਪੱਤਰਾਂ ਦੀ ਵਰਤੋਂ ਕੀਤੀ ਗਈ ਹੈ ਜਾਣਕਾਰੀ ਮੁਤਾਬਿਕ, ਜਿਸ ਵਿੱਚ ਵੱਡੀ ਗਿਣਤੀ ਵਿੱਚ ਵਿਦਿਆਰਥੀ ਪੰਜਾਬ ਦੇ ਦੱਸੇ ਜਾ ਰਹੇ ਨੇ, ਨੌਜਵਾਨ ਨੇ ਜਿਹੜੇ। ਇਸ ਤੋਂ ਇਲਾਵਾ ਹਰਿਆਣਾ ਅਤੇ ਗੁਜਰਾਤ ਦੇ ਅਤੇ ਕੁਝ ਦਿੱਲੀ ਦੇ ਵਿਦਿਆਰਥੀ ਇਹਨਾਂ ਵਿੱਚ ਸ਼ਾਮਿਲ ਨੇ, ਜਿਹੜੇ ਦਸ ਹਜ਼ਾਰ ਵਿਦਿਆਰਥੀ ਨੇ ਜਿਨ੍ਹਾਂ ਦੇ ਫਰਜ਼ੀ ਐਲ ਓ ਆਈ ਭੇਜੇ ਗਏ ਨੇ, ਜਿਨ੍ਹਾਂ ਦੀ ਹੁਣ ਪੜਤਾਲ ਸ਼ੁਰੂ ਹੋ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਾਲਜਾਂ ਦੇ ਉੱਤੇ ਵੀ ਕਿਤੇ ਨਾ ਕਿਤੇ ਕਾਰਵਾਈ ਕੈਨੇਡੀਅਨ ਸਰਕਾਰ ਕਰ ਸਕਦੀ ਹੈ।